ਇਹ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ ਸੰਗਤ ਜੀ, ਮੈਂ ਤੁਹਾਨੂੰ ਦੱਸ ਦਵਾਂ, ਇਹ ਸ਼੍ਰੋਮਣੀ ਕਮੇਟੀ ਵੱਲੋਂ ਹੀ ਪ੍ਰਕਾਸ਼ਿਤ ਹੋਏ ਨੇ ਤੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋਗੇ ਤੇ ਵੇਖ ਕੇ ਹੈਰਾਨ ਹੋ ਜਾਓਗੇ। ਆਹ ਦਰਸ਼ਨ ਕਰੋ ਜੀ, ਚੌਰ ਸਾਹਿਬ ਇੰਨਾ ਕਾਲਾ ਹੋਇਆ ਪਿਆ ਵਾ, ਕਿਤੇ ਇਸ਼ਨਾਨ ਨਹੀਂ ਇਹਦਾ ਹੋਇਆ। ਤੇ ਆਹ ਵੇਖੋ, ਸਤਿਗੁਰਾਂ ਦੇ ਜਿਹੜੇ ਬਾਹਰੀ ਅੰਗ ਨੇ ਉਹ ਵੀ ਅਲੱਗ ਹੋਏ ਨੇ।
ਬਾਬੇ ਵਡਭਾਗ ਸਿੰਘ ਦੀ ਇੱਕ ਘਰ ਦੇ ਵਿੱਚ ਲਾਈ ਸੀ ਗੱਦੀ, ਜਦੋਂ ਨਿਹੰਗ ਸਿੰਘ ਪਹੁੰਚੇ ਤਾਂ ਦੇਖ ਕੇ ਕਮਰੇ ਦੇ ਉੱਡੇ ਹੋਸ਼। ਸੋ ਦੋਸਤੋ, ਜਿਵੇਂ ਕਿ ਪਿਛਲੇ ਦਿਨੀ ਬੰਟੀ ਬਾਬੇ ਦੀਆਂ ਕੁਝ ਵੀਡੀਓ ਵਾਇਰਲ ਹੋ ਰਹੀਆਂ ਸੀ ਅਤੇ ਉੱਥੇ ਹੀ ਨਿਹੰਗ ਸਿੰਘ ਪਹੁੰਚੇ ਸੀ, ਜਿੱਥੇ ਉਹ ਚੌਂਕੀ ਲਾਉਂਦੇ ਹੋਏ ਨਜ਼ਰ ਆ ਰਹੇ ਸੀ ਅਤੇ ਉਹ ਕਹਿ ਰਹੇ ਸੀ ਕਿ ਪਖੰਡ ਕਰਨਾ ਬੰਦ ਕਰੋ। ਪਰ ਉਦਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਨਿਹੰਗ ਸਿੰਘ ਇੱਕ ਘਰ ਦੇ ਵਿੱਚ ਨਜ਼ਰ ਆ ਰਹੇ ਨੇ, ਜਿੱਥੇ ਕਿ ਬਾਬਾ ਵਡਭਾਗ ਸਿੰਘ ਦੀ ਗੱਦੀ ਲਗਾਈ ਹੋਈ ਹੈ ਉਹਨਾਂ ਦੇ ਨਾਮ ਤੇ। ਪਰ ਜਦੋਂ ਨਿਹੰਗ ਸਿੰਘਾਂ ਨੂੰ ਪਤਾ ਲੱਗਿਆ ਅਤੇ ਉੱਥੇ ਜਾ ਕੇ ਦੇਖਿਆ, ਉੱਥੇ ਹੀ ਸਤਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਅਲੱਗ-ਅਲੱਗ ਹੋਏ ਪਏ ਸੀ ਅਤੇ ਜੋ ਚੋਰ ਸਾਹਿਬ ਸੀ ਉਹਨਾਂ ਨੂੰ ਵੀ ਇਸ਼ਨਾਨ ਨਹੀਂ ਕਰਵਾਇਆ ਹੋਇਆ ਸੀ, ਉਹ ਵੀ ਬਹੁਤ ਹੀ ਜ਼ਿਆਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਕਾਲੇ ਰੰਗ ਦੇ ਹੋਏ ਹੋਏ ਸੀ। ਪਰ ਉੱਥੇ ਹੀ ਨਿਹੰਗ ਸਿੰਘਾਂ ਨੂੰ ਪਤਾ ਲੱਗਦਾ ਹੈ ਅਤੇ ਉਹ ਉਹਨਾਂ ਦੇ ਘਰ ਜਾਂਦੇ ਨੇ। ਉੱਥੇ ਹੀ ਨੌਜਵਾਨ ਕਹਿੰਦਾ ਹੋਇਆ ਨਜ਼ਰ ਆਉਂਦਾ ਹੈ ਕਿ ਅਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹਾਂ, ਜੇਕਰ ਸਾਡਾ ਪਿਤਾ ਕਿਤੇ ਇੱਧਰ ਉੱਧਰ ਜਾਂਦਾ ਹੈ। ਜਦੋਂ ਬਾਬਾ ਜੀ ਨੇ ਪੁੱਛਿਆ ਕਿ ਤੁਸੀਂ ਕਿਹੜੀ ਬਾਣੀ ਦਾ ਪਾਠ ਕਰਦੇ ਹੋ ਤਾਂ ਨੌਜਵਾਨ ਸੁੰਨ ਹੋ ਜਾਂਦਾ ਹੈ। ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਗੁਰਦੁਆਰਾ ਪ੍ਰਬੰਧਕ ਸ਼੍ਰੋਮਣੀ ਕਮੇਟੀ ਦੇ ਦੁਆਰਾ ਹੀ ਇਹ ਗੱਦੀ ਲਗਵਾਈ ਗਈ ਹੈ। ਸੋ ਬਾਕੀ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਸ਼੍ਰੋਮਣੀ ਕਮੇਟੀ ਨੇ ਗੱਦੀ ਲਵਾਈ ਹੈ ਜਾਂ ਫਿਰ ਨਹੀਂ। ਸੋ ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਨਿਹੰਗ ਸਿੰਘਾਂ ਦੀ ਉਹਨਾਂ ਵੀਡੀਓ ਵੱਲ, ਜਿਸ ਦੇ ਵਿੱਚ ਉਹ ਨੌਜਵਾਨ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਵੀਡੀਓ ਵਿੱਚ ਦੇਖਿਆ ਜਾ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਅਲੱਗ-ਅਲੱਗ ਹੋਏ ਪਏ ਨੇ। ਸੋ ਦੋਸਤੋ, ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਪਹੁੰਚ ਸਕੇ, ਤਾਂ ਜੋ ਇਸ ਦਾ ਅਸਲ ਸੱਚ ਸਾਹਮਣੇ ਆ ਸਕੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਕੀ ਨਾਮ ਜੀ ਦਾ?
ਮੇਰਾ ਨਾਮ ਜਸ਼ਨਦੀਪ ਸਿੰਘ।
ਜਸਨਦੀਪ ਸਿੰਘ ਜੀ, ਜਦੋਂ ਤੁਹਾਡੇ ਫਾਦਰ ਸਾਹਿਬ ਕਿ ਟੂਰ ਤੇ ਚੱਲ ਜਾਂਦੇ ਆ, ਦੋ ਚਾਰ ਦਿਨ ਦੇ ਤਿੰਨ ਦਿਨ ਨਹੀਂ ਸਵਾਰੀ ਦੇ ਨਾਲ ਆਉਂਦੇ, ਫਿਰ ਸੇਵਾ ਕੌਣ ਕਰਦੇ?
ਸੇਵਾ ਮੈਂ ਕਰਦਾ।
ਹਾਂਜੀ, ਪ੍ਰਕਾਸ਼ ਤੁਸੀਂ ਕਰਦੇ ਜੀ?
ਮੈਂ ਕਰਦਾ। ਹਾਂਜੀ ਹਾਂਜੀ, ਕਈ ਵਾਰੀ ਮੈਂ ਕਰਦਾ, ਕਈ ਵਾਰੀ ਮੁੰਡਾ ਕਰਦਾ।
ਤੁਸੀਂ ਕਰਦੇ ਜੀ।
ਹਾਂਜੀ, ਸਵੇਰੇ ਆਪਣਾ ਨਹਾ ਧੋ ਕੇ ਅੰਮ੍ਰਿਤ ਵੇਲੇ ਕਰਦੇ।
ਕਿੰਨੇ ਵਜੇ?
ਸ਼ਾਮ ਨੂੰ ਚਾਰ ਵਜੇ।
ਨਿਤਨੇਮ ਕਿੰਨੇ ਵਜੇ?
ਚਾਰ ਵਜੇ ਸਵੇਰੇ।
ਇਹ ਨਿਤਨੇਮ ਕੀ ਕਰਦੇ ਫਿਰ?
ਕਈ ਵਾਰੀ ਪ੍ਰਕਾਸ਼ ਕਰੀਦਾ, ਕਈ ਮਹਾਰਾਜ ਦਾ ਤੇ ਪੋਥੀ ਸਾਹਿਬ।
ਕਿ ਕੀ ਪੋਥੀ ਸਾਹਿਬ ਤੋਂ ਕਿਹੜੀ ਬਾਣੀ ਪੜ੍ਹਦੇ ਜੇ, ਕੋਈ ਪਤਾ ਆਪ ਜੀ ਨੂੰ ਕਿ ਨਹੀਂ?
ਹਾਂਜੀ ਹਾਂਜੀ, ਪੜ੍ਹਦੇ ਬਾਣੀ।
ਹੈ ਸਵੇਰੇ ਸ਼ਾਮ ਕਿਹੜੀ ਕਿਹੜੀ ਬਾਣੀ? ਇਹ ਜੀ ਤੁਹਾਡੀ ਦਾਦੀ ਦਾ ਨਾਂ ਕੀ?
ਮੇਰਾ ਨਾਮ ਅਵਤਾਰ ਕੌਰ।
ਦਾਦੀ ਦਾ ਨਾਂ ਕੀ?
ਮੇਰੀ ਦਾਦੀ ਦਾ ਨਾਮ ਅਵਤਾਰ ਕੌਰ।
ਅਵਤਾਰ ਕੌਰ ਹੀ। ਇਹ ਜਿਹੜੇ ਦੱਸ ਰਹੇ ਨੇ ਇਸ ਵੇਲੇ ਜਿਹੜੇ ਅਸੀਂ ਜਿਹਨਾਂ ਇਹਨਾਂ ਦੇ ਘਰ ਪਹੁੰਚੇ ਆ, ਵੇਖ ਲਿਓ।
ਤੇ ਜੇਕਰ ਅਸੀਂ ਹੁਣ ਸ਼੍ਰੋਮਣੀ ਕਮੇਟੀ ਨਾਲ ਕੀਤਾ ਵਾ ਸੰਪਰਕ, ਕਿਹੜੇ ਗੁਰਦੁਆਰਾ ਸਾਹਿਬ ਜੀ ਤੁਸੀਂ ਭਾਈ ਸਾਹਿਬ ਜੀ ਕਿਹਨਾਂ ਨਾਲ ਗੱਲ ਕੀਤੀ?
ਛੇੜ ਗੁਰਦੁਆਰਾ, ਛੇੜ ਗੁਰਦੁਆਰਾ।
ਹਾਂਜੀ, ਕੀ ਕਿਹਾ ਉਹਨਾਂ ਨੂੰ, ਕਿਹਨਾਂ ਨਾਲ ਗੱਲ ਕੀਤੀ ਤੁਸੀਂ?
ਮੈਂ ਮੁਕਮ ਸਿੰਘ ਜੀ ਉਹਨਾਂ ਦਾ ਹਾਂ, ਉਹ ਕਹਿੰਦੇ ਸੀ ਤੁਸੀਂ ਭੇਜ ਦਿਓ ਪ੍ਰੋਗਰਾਮ ਹੱਥ ਨੂੰ ਦਸ ਵਜੇ ਦਾ, ਅਸੀਂ ਨਾਲ ਪ੍ਰਚਾਰ ਭੇਜ ਦਾਂਗੇ।
ਜਿਹੜੇ ਉੱਥੋਂ ਦੇ ਇੰਚਾਰਜ ਵਾ, ਉਹ ਕੀ ਕਹਿੰਦੇ ਅੱਗੇ? ਪ੍ਰਚਾਰਕ ਭੇਜ ਦਾਂਗੇ, ਕੱਲ੍ਹ ਨੂੰ ਭੇਜੋਗੇ?
ਕੱਲ੍ਹ ਨੂੰ, ਕੱਲ੍ਹ ਨੂੰ,
ਠੀਕ ਆ, ਅੱਜ ਨਹੀਂ
ਅੱਜ ਨਹੀਂ, ਕੱਲ੍ਹ ਨੂੰ, ਕੱਲ੍ਹ ਨੂੰ ਫੇਰ।
ਹੈਂ। ਤੇ ਇਹ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ ਸੰਗਤ ਜੀ, ਮੈਂ ਤੁਹਾਨੂੰ ਦੱਸ ਦਵਾਂ, ਇਹ ਸ਼੍ਰੋਮਣੀ ਕਮੇਟੀ ਵੱਲੋਂ ਹੀ ਪ੍ਰਕਾਸ਼ਿਤ ਹੋਏ ਨੇ। ਤੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋਗੇ ਤੇ ਵੇਖ ਕੇ ਹੈਰਾਨ ਹੋ ਜਾਓਗੇ। ਆਹ ਦਰਸ਼ਨ ਕਰੋ ਜੀ। ਚੌਰ ਸਾਹਿਬ ਇੰਨਾ ਕਾਲਾ ਹੋਇਆ ਪਿਆ ਵਾ, ਕਿਤੇ ਇਸ਼ਨਾਨ ਨਹੀਂ ਇਹਦਾ ਹੋਇਆ। ਤੇ ਆਹ ਵੇਖੋ, ਸਤਿਗੁਰਾਂ ਦੇ ਜਿਹੜੇ ਬਾਹਰੀ ਅੰਗ ਨੇ ਉਹ ਵੀ ਅਲੱਗ ਹੋਏ ਨੇ, ਉਧਰੋਂ ਵੀ ਇਧਰੋਂ ਵੀ। ਤੇ ਆਹ ਵੇਖੋ, ਆਹ ਵੱਡੀਆਂ ਵੱਡੀਆਂ ਫੋਟੋਆਂ ਬਾਬੇ ਵਡਭਾਗ ਸਿੰਘ ਦੀਆਂ ਲੱਗੀਆਂ ਵਾ। ਹੁਣ ਕਰਦੇ ਆ ਪਰਿਵਾਰ ਨਾਲ ਗੱਲਬਾਤ ਸਾਰੀ। ਦੱਸੋ ਸੰਗਤ ਜੀ, ਹੁਣ ਕੀ ਕਰਨਾ ਚਾਹੀਦਾ ਵਾ? ਸਤਿਗੁਰ ਸੱਚੇ ਪਾਤਸ਼ਾਹ ਦਾ ਸਤਿਕਾਰ ਜਿਨ੍ਹਾਂ ਨੇ ਕਰਨਾ ਤੇ ਕਰਾਉਣਾ ਹੀ ਆ, ਉਹਨਾਂ ਨੇ ਬਿਲਕੁਲ ਇੱਧਰ ਧਿਆਨ ਨਹੀਂ ਦਿੱਤਾ। ਤੇ ਆਪਸ ਵਿੱਚ ਅਸੀਂ ਲੜੀ ਜਾਂਦੇ ਆ, ਆਪਸ ਵਿੱਚ ਅਸੀਂ ਕਹਿੰਦੇ ਅਸੀਂ ਉਹਨੂੰ ਜਥੇਦਾਰ ਨਹੀਂ ਮੰਨਦੇ, ਉਹ ਕਹਿੰਦੇ ਉਹਨੂੰ ਨਹੀਂ ਮੰਨਦੇ। ਉਹ ਜੇ ਤੁਸੀਂ ਨਹੀਂ ਉਹਨੂੰ ਮੰਨਦੇ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਜੇ ਮੰਨਦੇ, ਜੇ ਮੰਨਦੇ ਹੁੰਦੇ ਤੇ ਅੱਜ ਅੱਜ ਸਾਨੂੰ ਵੇਖ ਵੇਖਣ ਦੀ ਲੋੜ ਨਹੀਂ ਪੈਣੀ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੁੰਦੇ ਕਿਤੇ ਆਪਾਂ, ਤੇ ਆਪਾਂ ਇੱਕ ਦੂਜੇ ਨੂੰ ਸਿੱਖ ਮੰਨਣਾ ਸੀ, ਪਰ ਨਹੀਂ। ਮੇਰੀ ਬੇਨਤੀ ਹੈ ਕਿ ਹੁਣ ਗੁਰਮਤਾ ਕਰਕੇ ਪਰਿਵਾਰ ਦੇ ਨਾਲ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਉਹ ਵੇਖਦੇ ਆ। ਭਾਈ ਬਲਵਿੰਦਰ ਸਿੰਘ ਜੀ, ਕੀ ਕਰਨਾ ਚਾਹੀਦਾ?
ਜੇ ਤਾਂ ਇਹ ਸੇਵਾ ਕਰ ਸਕਦੇ ਆ ਤੇ ਇਹਨਾਂ ਨੂੰ ਰਹਿ- ਮਹਾਰਾਜ
ਨਹੀਂ, ਇਹਨਾਂ ਦੇ ਘਰ ਦੇ ਵਿੱਚ ਕੋਈ ਪਰਿਵਾਰ ਅੰਮ੍ਰਿਤਧਾਰੀ ਨਹੀਂ, ਮੁੰਨੇ ਆ, ਦਾੜੀ ਕੇਸ ਕਟਾਏ ਹੋਏ ਆ।
ਨਹੀਂ ਹੈ, ਨਹੀਂ ਹੈ। ਹਾਂ, ਬਿਲਕੁਲ।
ਹਾਂਜੀ, ਤੇ ਇਹਨਾਂ ਦੇ ਸੇਵਾ ਵੀ ਨਹੀਂ ਗੀ।
ਹਾਂਜੀ ਹਾਂਜੀ। ਸੇਵਾ ਵੀ ਨਹੀਂ ਹੈ ਇੱਥੇ। ਜੇ ਜੇ ਸੇਵਾ ਹੋਵੇ ਫਿਰ ਕੋਈ ਗੱਲ ਨਹੀਂ, ਸੇਵਾ ਹੋਵੇ ਫਿਰ ਕੋਈ ਗੱਲ ਹੈ, ਫਿਰ ਸੇਵਾ ਵੀ ਨਹੀਂ ਹੈ।
ਹਾਂਜੀ, ਭਾਈ ਮਨਜੀਤ ਸਿੰਘ ਜੀ, ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਦੇਖਣ ਤੋਂ ਪਤਾ ਲੱਗਾ ਨਾ ਕੋਈ ਸੇਵਾ ਸੰਭਾਲ, ਨਾ ਕਮਰਾ ਹੀ ਹੈਗਾ ਸੇਵਾ ਵਾਲਾ ਕੋਈ ਸੇਵਾ ਕਰਨ ਵਾਲਾ।
ਕੋਈ ਸੁੱਖ ਆਸਣ ਵਾਲਾ?
ਸੁੱਖ ਆਸਣ ਕਮਰਾ ਹੈ ਕੋਈ ਨਹੀਂ। ਮਹਾਰਾਜ ਦੀ ਪੂਰੀ ਸੇਵਾ ਸੰਭਾਲ ਹੈ ਨਹੀਂ ਗੀ। ਇਸ ਕਰਕੇ ਇਹ ਤੋਂ ਬਿਹਤਰ ਆ ਕਿ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਅਹ, ਇੱਥੇ ਸ਼ਿਫਟ ਕੀਤੇ ਜਾਣ। ਇੱਥੇ ਅਮ, ਪਰਿਵਾਰ ਵੀ ਇਹ ਅਹ, ਮੁੰਨੇ ਘੋਨੇ ਹੀ ਆ, ਸੇਵਾ ਦੇ ਵਾਲੇ ਨਹੀਂ ਹੈਗੇ ਇਹ।
ਗੁਰਬਾਣੀ ਦੇ ਪੰਜ ਬਾਣੀਆਂ ਨਹੀਂ ਕਰ ਸਕਦੇ
ਗੁਰਬਾਣੀ ਪੜ੍ਹਨੀ ਵੀ ਨਹੀਂ ਆਉਂਦੀ ਇਹਨਾਂ ਨੂੰ।
ਤੇ ਭਾਈ ਤਰਲੋਚਨ ਸਿੰਘ ਜੀ, ਤੁਹਾਡਾ ਕੀ ਕਹਿਣਾ?
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਕਿ ਹਾਲਤ ਅਸੀਂ ਵੇਖ ਰਹੇ ਹਾਂ ਗੁਰੂ ਸਾਹਿਬ ਦੀ, ਤੇ ਮਨ ਨੂੰ ਬਹੁਤ ਦੁੱਖ ਹੁੰਦਾ ਹੈ। ਇੱਥੇ ਸੇਵਾ ਸੰਭਾਲ ਬਿਲਕੁਲ ਨਹੀਂ ਹੈਗੀ, ਕਿਉਂਕਿ ਇਹ ਪਰ- ਪਰਿਵਾਰ ਸਾਰਾ ਕਲੀਨ ਸ਼ੇਵ ਹੈਗਾ ਤੇ ਇੱਕ ਘਰ ਦੇ ਵਿੱਚ ਗੱਦੀ ਲਗਾਈ ਹੋਈ ਆ।
ਗੱਦੀ ਲੱਗੀ ਵਡਭਾਗ ਸਿੰਘ ਦੀ, ਵਡਭਾਗ ਸਿੰਘ ਦੀ।
ਤੇ ਇਹ ਜੇ ਜ- ਜੇਕਰ ਰੋਜ਼ਾਨਾ ਪ੍ਰਕਾਸ਼ ਕਰਦੇ ਆ ਤੇ ਇਹਨਾਂ ਨੂੰ ਪੰਜਾਂ ਬਾਣੀਆਂ ਦਾ ਨਹੀਂ ਚੇਤਾ ਵੀ ਪੰਜ ਬਾਣੀਆਂ ਕਿਹੜੀਆਂ। ਉਸ ਤਰ੍ਹਾਂ ਕਹੀ ਜਾਂਦੇ ਅਸੀਂ ਪੰਜ ਬਾਣੀਆਂ ਪੜ੍ਹਦੇ ਹਾਂ, ਅਸੀਂ ਕਿਹਾ ਪੰਜ ਬਾਣੀਆਂ ਦੱਸੋ ਕਿਹੜੀਆਂ ਪੜ੍ਹਦੇ ਹੋ, ਕਹਿੰਦੇ ਸਾਨੂੰ ਚੇਤਾ ਨਹੀਂ। ਤੇ ਆਹ ਹਾਲਤ ਹੈ ਦੇਖੋ ਹੁਣ ਇਸ ਹਿਸਾਬ ਨਾਲ ਗੁਰੂ ਸਾਹਿਬ ਦੇ ਜਿਹੜੇ ਪਾਵਨ ਪਵਿੱਤਰ ਸਰੂਪ ਆ, ਲਾਗੇ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹੋਣੇ ਚਾਹੀਦੇ ਆ। ਅਸੀਂ ਇਸ ਗੁਰਦੁਆਰਾ ਸਾਹਿਬ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਜਿਹੜਾ ਸਟੇਟ ਗੁਰਦੁਆਰਾ ਵਾ ਕਪੂਰਥਲੇ, ਉਹਨਾਂ ਨੂੰ ਉਹਨਾਂ ਨਾਲ ਸੰਪਰਕ ਕੀਤਾ ਸੀ।
ਆਹ ਦਰਸ਼ਨ ਕਰੋ, ਦਰਸ਼ਨ ਕਰੋ।
ਉਹਨਾਂ ਨੇ ਕਿਹਾ ਕਿ ਗੁਰੂ ਸਰੂਪ ਗੁਰੂ ਸਾਹਿਬ ਦੇ ਆਪ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਕਰਨੇ ਹਨ। ਤੋ ਅੱਗੋਂ ਕਹਿਣ ਲੱਗੇ ਕਿ ਤੁਸੀਂ ਕੱਲ੍ਹ ਦਾ ਟਾਈਮ ਰੱਖੋ, ਅਸੀਂ ਪ੍ਰਚਾਰਕ ਭੇਜ ਕੇ ਵੇਖਾਂਗੇ।
ਥੋੜ੍ਹੇ ਸੜਕ ਸੜਕ ਆ ਜਿਹੜੇ ਆ ਜਿਹੜੇ
ਤੇ ਤੁਸੀਂ ਹੁਣ ਆਪਦੇ ਆਪ ਦੇਖ ਲਓ ਆਹ ਕੀ ਹਾਲ ਹੋ ਰਿਹਾ। ਤੇ ਮੇਰੀ ਇਹੋ ਬੇਨਤੀ ਹੈ ਅ, ਸਾਧ ਸੰਗਤ ਦੇ ਚਰਨਾਂ ਵਿੱਚ ਕਿ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਰੂਪ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹੋਣੇ ਚਾਹੀਦੇ ਹਨ।
ਇਹ ਧਿਆਨ ਨਾਲ ਇੱਧਰ ਨੂੰ ਜਾਓ ਮੇਰੇ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।